ਲੋਕ ਹਿੱਤ, ਲੋਕਾਂ ਦੀ ਆਵਾਜ਼।
ਮੈਂ ਡਾਕਟਰ ਪ੍ਰਵਿੰਦਰ ਸਿੰਘ ਖਾਰਾ, ਖਾਰਾ ਹਸਪੀਟਲ ਵਲਟੋਹਾ, ਆਪਦੇ ਵੱਲੋਂ ਤੇ ਆਪਦੇ ਸਮੂਹ ਸਟਾਫ ਵੱਲੋਂ ਦੇਸ਼ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਨੂੰ ਮਾਘੀ, ਲੋਹੜੀ ਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਤੇ ਆਉਣ ਵਾਲਾ ਸਮਾਂ ਜਿਹੜਾ ਆ, ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਤੇ ਵਧੀਆ ਲੈ ਕੇ ਆਵੇ। ਅਸੀਂ ਅੱਜ ਤੋਂ ਬਾਅਦ ਨਵੇਂ ਸਾਲ ਦੇ ਵਿੱਚ ਸਾਰੇ ਜਿੰਨੇ ਵੀ ਆਪਰੇਟ ਕਰਾਂਗੇ, ਉਹਨਾਂ ਦੇ ਵਿੱਚ ਹਰ ਪੇਸ਼ੈਂਟ ਨੂੰ ਦਸ ਪਰਸੈਂਟ ਦਾ ਡਿਸਕਾਊਂਟ ਚਾਲੂ ਕਰ ਰਹੇ ਹਾਂ ਦੇਣਾ।
ਇਹ ਤੋਂ ਇਲਾਵਾ ਡਾਕਟਰ ਸਾਹਿਬ, ਇੰਸ਼ੋਰੈਂਸਾਂ ਕਿਹੜੀਆਂ ਕਿਹੜੀਆਂ ਤੁਹਾਡੇ ਕੋਲ ਜੀ?
ਛੋਟਾ ਜੀ, ਇੱਕ ਸਾਡੇ ਕੋਲ ਹੈਗੀ ਆ ਜਿਸ ਤਰ੍ਹਾਂ ਮੋਦੀ ਵਾਲੀ ਆ, ਫਿਰ ਤਿੰਨ ਚਾਰ ਪ੍ਰਾਈਵੇਟ ਨੇ ਜੀ ਸਾਡੇ ਕੋਲੇ ਹੈਗੀਆਂ ਨਵੀਂ, ਉਹਨਾਂ ਅਸੀਂ ਅਪਲਾਈ ਕੀਤੀਆਂ ਹੋਈਆਂ, ਸ਼ਾਇਦ ਛੇਤੀ ਮਿਲ ਜਾਣਗੀਆਂ।
ਇਹ ਕੈਸ਼ਲੈਸ ਸਾਰਾ ਹੁੰਦਾ ਜੀ ਫਿਰ?
ਹਾਂਜੀ, ਸਾਰਾ ਕੈਸ਼ਲੈਸ ਹੁੰਦਾ ਜੀ।
ਡਾਕਟਰ ਵੀ ਆਪਣੇ ਕੋਲ ਕਿਹੜੇ ਕਿਹੜੇ ਆ ਰਹੇ ਆ ਜੀ ਫਿਰ? ਮਾਹਰ ਡਾਕਟਰ?
ਡਾਕਟਰ ਸਾਡੇ ਕੋਲੇ ਹੱਡੀਆਂ ਦੇ ਸਰਜਨ ਨੇ ਜੀ, ਜਨਰਲ ਸਰਜਨ ਨੇ ਤੇ ਐਮ ਡੀ ਮੈਡੀਸਨ ਆਉਂਦੇ ਆ, ਮਤਲਬ ਗਾਇਨੀ ਦੇ ਆ। ਸਾਡੇ ਕੋਲ ਡਾਕਟਰ ਤਕਰੀਬਨ ਤਿੰਨ ਚਾਰ ਸਰਜਨ ਜਿਹੜੇ ਆ, ਉਹ ਅਸੀਂ ਕਾਲ ਕਰਦੇ ਹਾਂ ਜੀ, ਜਦੋਂ ਔਨ ਕਾਲ ਆਉਂਦੇ ਆ ਸਾਡੇ ਕੋਲ।